ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ yudh nashian virudh ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ yudh nashian virudh ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 21,887 ਤੋਂ ਵੱਧ FIR ਦਰਜ ਕੀਤੀਆਂ ਗਈਆਂ ਹਨ। 33,124 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainik savera TV, ਮੈਂ ਨਿਰਮਲ ਕੁਮਾਰ। ਅੱਜ barnala ਜ਼ਿਲ੍ਹੇ ਦੇ ਪਿੰਡ ਧਨੌਲਾ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਫੇਰਿਆ ਗਿਆ। ਸਾਡੇ ਨਾਲ barnala ਦੇ SSP Muhammad Sarfaraz ਆਲਮ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, dainik savera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ, ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਫੇਰਿਆ ਗਿਆ ਜੀ?
ਨਿਰਮਲ ਜੀ, ਜਦੋਂ ਤੋਂ ਯੁੱਧ ਨਸ਼ੇ ਵਿਰੁੱਧ ਸਟਾਰਟ ਹੋਇਆ ਹੈ, barnala police ਹਰ ਪੱਧਰ ਤੇ ਕੰਮ ਕਰਦੀ ਆ ਰਹੀ ਹੈ। Barnala police ਵੱਲੋਂ ਹੁਣ ਤੱਕ 8 ਜਿਹੜੇ ਇਲੀਗਲ ਉਸਾਰੀ ਸੀਗੇ, ਜਿਨ੍ਹਾਂ ਦਾ ਲਿੰਕੇਜਸ ਨਸ਼ਾ ਤਸਕਰ ਨਾਲ ਸੀਗਾ, ਉਹਨਾਂ ਨੂੰ ਢਾਇਆ ਗਿਆ ਸੀਗਾ। ਅੱਜ ਅਸੀਂ ਧਨੌਲਾ ਏਰੀਆ ਦੇ ਵਿੱਚ ਖੜੇ ਹਾਂ। ਇੱਥੇ ਜਿਹੜਾ ਇਹ ਸਟਰਕਚਰ ਹੈ, ਇਹ 9th ਯਾਨੀ ਨੌਵਾਂ ਸਟਰਕਚਰ ਹੈ ਔਰ ਜਿਹੜਾ ਇਹ ਮਾਲਿਕ ਸੀਗਾ ਸ਼ਿਵ ਕੁਮਾਰ ਸਨ ਆਫ ਮਹਾਵੀਰ ਪ੍ਰਸਾਦ, ਉਹ ਵੀ ਨਸ਼ਾ ਤਸਕਰ ਦੇ ਨਾਲ ਜੁੜਾ ਹੋਇਆ ਸੀਗਾ ਔਰ ਨਸ਼ਾ ਤਸਕਰੀ ਦੇ ਕਾਲੀ ਕਮਾਈ ਨਾਲ ਇਹ ਮਕਾਨ ਬਣਾਇਆ ਗਿਆ ਸੀਗਾ। ਜਿਹੜਾ ਇਹ ਮਕਾਨ ਇਹ ਮਾਰਕੀਟ ਕਮੇਟੀ ਦਾ ਸੀਗਾ, ਉਹਨਾਂ ਵੱਲੋਂ ਪ੍ਰੋਪਰ ਵੈਰੀਫਾਈ ਕੀਤਾ ਗਿਆ ਔਰ ਇਸ ਸਟਰਕਚਰ ਨੂੰ ਇਲੀਗਲ ਪਾਇਆ ਗਿਆ ਸੀਗਾ। ਇਸ ਕਰਕੇ ਜਾਬਤੇ ਅਨੁਸਾਰ ਇਹਨੂੰ ਅੱਜ ਢਾਇਆ ਜਾ ਰਿਹਾ ਹੈ।
ਸਰ, ਕਾਹਦੇ ਕਾਹਦੇ ਮਾਮਲੇ ਦਰਜ ਸੀ ਇਹਦੇ ਜੀ?
ਇਹ ਸ਼ਿਵ ਕੁਮਾਰ ਦੇ ਖਿਲਾਫ 8 ਮੁਕੱਦਮੇ ਦਰਜ ਹੈ। ਪਹਿਲੇ ਇਹ ਸ਼ਰਾਬ ਤਸਕਰੀ ਦਾ ਕੰਮ ਕਰਦਾ ਸੀਗਾ, ਹੌਲੀ ਹੌਲੀ ਇਹ ਨਸ਼ਾ ਤਸਕਰੀ ਦੇ ਕੰਮ 'ਚ ਇਨਵੋਲਵ ਹੋ ਗਿਆ। ਜਿਹੜਾ ਲਾਸਟ ਮੁਕੱਦਮਾ ਹੈ ਸਤੰਬਰ ਮਹੀਨੇ ਦਾ ਹੈ, ਉਹਦੇ ਵਿੱਚ ਇਹ barnala ਜੇਲ੍ਹ ਦੇ ਵਿੱਚ ਹੀ ਬੰਦ ਹੈ।
ਸਰ, ਪਰਿਵਾਰ ਹੁਣ ਫਰਾਰ ਹੈ ਜੀ?
ਪਰਿਵਾਰ ਨੂੰ ਨੋਟਿਸ ਦਿੱਤਾ ਗਿਆ ਸੀਗਾ, ਇਸ ਕਰਕੇ ਉਹਨਾਂ ਵੱਲੋਂ ਘਰ ਨੂੰ ਖਾਲੀ ਕਰ ਦਿੱਤਾ ਗਿਆ ਸੀ, because ਉਹਨਾਂ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਸੀਗਾ। ਔਰ ਫਿਰ ਜਾਬਤੇ ਅਨੁਸਾਰ ਮਾਰਕੀਟ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਨੂੰ ਇੰਸ਼ੋਰ ਕਰਦੇ ਹੋਏ ਉਹਨੂੰ ਢਾਹ ਰਹੇ ਹਾਂ।
ਸਰ, ਟੋਟਲ ਜੇ ਗੱਲ ਕਰੀਏ, ਹੁਣ ਤੱਕ ਕਿੰਨੇ ਪਰਚੇ ਦਰਜ ਹੋ ਗਏ ਜੀ?
ਦੇਖੋ, barnala ਸ਼ਹਿਰ ਜ਼ਿਲ੍ਹੇ ਦੇ ਵਿੱਚ ਮਾਰਚ ਤੋਂ ਲੈ ਕੇ ਅੱਜ ਦੀ ਗੱਲ ਕਰਾਂ 17 ਨਵੰਬਰ 2025 ਤੱਕ 648 ਨਸ਼ਾ ਤਸਕਰ ਨੂੰ ਰਾਉਂਡ ਅਪ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀਗਾ ਔਰ 345 ਪਲੱਸ NDPS ਦੇ FIR ਦਰਜ ਕੀਤੇ ਗਏ ਨੇ।
ਤੇ ਪ੍ਰਾਪਰਟੀ ਸਰ ਕਿੰਨੀ ਸੀਲ ਕੀਤੀ ਗਈ ਹੁਣ ਤੱਕ?
ਪ੍ਰਾਪਰਟੀ 4 ਕਰੋੜ 72 ਲੱਖ ਦੀ ਪ੍ਰਾਪਰਟੀ ਹੈ। ਉਹਨਾਂ ਨੂੰ ਜਿਹੜਾ 68F provision ਹੁੰਦਾ NDPS ਦਾ, ਉਹਦੇ ਤਹਿਤ ਫਰੀਜ਼ ਕੀਤਾ ਗਿਆ ਹੈ।
ਲਗਾਤਾਰ barnala police ਨਸ਼ੇ ਨੂੰ ਠੱਲ ਪਾ ਰਹੀ ਹੈ ਸਰ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਇਨਸ਼ੋਰ ਕਰ ਰਹੇ ਕਿ ਜਿਹੜਾ ਇਹ ਨਸ਼ੇ ਦੇ ਖਿਲਾਫ ਸਾਡੀ ਕਾਰਵਾਈ ਹੈ, ਲਗਾਤਾਰ ਜਾਰੀ ਰਹੇ। ਅਸੀਂ ਰੈਗੂਲਰ ਮੋਨੀਟਰ ਵੀ ਕਰਦੇ, ਜਿਹੜੇ ਜਿਹੜੇ ਅਕਿਊਜ਼ਡ ਬੇਲ 'ਤੇ ਵੀ ਬਾਹਰ ਆਉਂਦੇ, ਉਹਨਾਂ ਦੀ ਗਤੀਵਿਧੀ ਨੂੰ ਵੀ ਅਸੀਂ ਮੋਨੀਟਰ ਕਰਦੇ ਹਾਂ, ਉਹਨਾਂ ਨੂੰ ਸਰਵੇਲੈਂਸ 'ਤੇ ਰੱਖਦੇ ਹਾਂ। ਇਨ ਕੇਸ ਉਹ ਮੁੜ ਨਸ਼ੇ ਤਸਕਰੀ ਦੇ ਕੰਮ 'ਚ ਸ਼ਾਮਿਲ ਹੋ ਜਾਂਦੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ। ਇਸ ਕਰਕੇ ਜਿਹੜਾ ਇਹ ਸਾਡਾ ਯੁੱਧ ਹੈ ਨਸ਼ੇ ਦੇ ਵਿਰੁੱਧ ਜਾਰੀ ਹੈ, ਅੱਗੇ ਵੀ ਜਾਰੀ ਰਹੇਗਾ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਮਤਲਬ ਨਸ਼ੇ ਤੇ ਠੱਲ ਪੈ ਜਾਏ।
ਸਰ, ਨਸ਼ਾ ਤਸਕਰ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਮੈਂ ਯੁਵਾ ਪੀੜ੍ਹੀ ਤੇ ਜਿਹੜੇ ਵੀ ਬੰਦੇ ਨਸ਼ਾ ਤਸਕਰੀ ਨਾਲ ਜੁੜੇ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕਾਲੇ ਰਸਤੇ ਨੇ, ਕਾਲੀ ਕਮਾਈ ਦੇ ਜਿਹੜੇ ਰਸਤੇ ਹੁੰਦੇ ਹੈ, ਉਹਨਾਂ ਦਾ ਅੰਤ ਮਾੜਾ ਹੀ ਹੁੰਦਾ। ਇਸ ਕਰਕੇ ਸਹੀ ਕੰਮ 'ਚ ਇਨਵੋਲਵ ਹੋ, ਸਹੀ ਤਰੀਕੇ ਨਾਲ, ਇੱਜ਼ਤ ਇਮਾਨਦਾਰੀ ਨਾਲ ਕੰਮ ਕਰਕੇ ਪੈਸੇ ਕਮਾਏ ਤੇ ਸਹੀ ਜੀਵਨ ਬਤੀਤ ਕਰੇ।
ਸਰ, ਜੇ ਕੋਈ ਨਸ਼ਾ ਤਸਕਰ ਬਾਰੇ ਜਾਣਕਾਰੀ ਦੇਣਾ ਚਾਹਵੇ, ਉਹਨੂੰ ਕੀ ਕਹਿਣਾ?
ਤਾਂ ਸੇਫ ਪੰਜਾਬ ਜਿਹੜੀ ਟਿਪ ਲਾਈਨ ਹੈ, ਉਹਦੇ ਵਿੱਚ ਸਾਨੂੰ ਰੈਗੂਲਰ ਟਿਪ ਲਾਈਨ ਆ ਰਹੇ ਹੈ ਔਰ ਸਾਡੇ ਵੱਲੋਂ ਲਗਭਗ 250 ਪਲੱਸ FIR public ਦੇ ਇਨਫੋਰਮੇਸ਼ਨ 'ਤੇ ਹੀ ਦਰਜ ਕੀਤੇ ਗਏ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਕਿ ਉਹ ਸਾਨੂੰ ਇਨਫੋਰਮੇਸ਼ਨ ਦੇ, ਜਿੱਥੇ ਵੀ ਨਸ਼ਾ ਵਿਕਦਾ ਹੈ ਜਾਂ ਨਸ਼ਾ ਕੰਜ਼ੰਪਸ਼ਨ ਹੁੰਦਾ ਹੈ। ਦੇਖੋ, ਪਹਿਲੇ ਇੱਕ ਕੰਸੈਪਟ ਸੀਗਾ ਡਰੱਗ ਹੌਟਸਪੌਟ, ਯਾਨੀ ਜਿੱਥੇ ਨਸ਼ਾ ਜ਼ਿਆਦਾ ਸੇਲ ਹੁੰਦਾ ਸੀਗਾ। ਸਾਡੇ ਵੱਲੋਂ ਇੱਕ ਨਇਆ ਕੰਸੈਪਟ ਰਿਕਵਰ ਕੀਤਾ ਗਿਆ, ਜਿਹਦੇ ਵਿੱਚ ਡਰੱਗ ਕੰਜ਼ੰਪਸ਼ਨ ਹੌਟਸਪੌਟ, ਜਿੱਥੇ ਨਸ਼ਾ ਕਰਨ ਵਾਲੇ ਜ਼ਿਆਦਾ ਪਾਏ ਜਾਂਦੇ ਹੈ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਉਹਨਾਂ 'ਤੇ ਵੀ ਅਸੀਂ ਕ੍ਰੈਕਡਾਊਨ ਕਰਾਂਗੇ, ਸੋ that complete ਜਿਹੜਾ ਚੇਨ ਹੈ ਨਸ਼ਾ ਤਸਕਰੀ ਦਾ, ਉਹ ਟੁੱਟ ਜਾਏ।
ਸਰ, ਇਹ ਸਨ barnala ਦੇ SSP Muhammad Sarfaraz ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। dainik savera ਲਈ ਨਿਰਮਲ ਕੁਮਾਰ ਦੀ ਰਿਪੋਰਟ, barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainik savera TV, ਮੈਂ ਨਿਰਮਲ ਕੁਮਾਰ। ਅੱਜ barnala ਜ਼ਿਲ੍ਹੇ ਦੇ ਪਿੰਡ ਧਨੌਲਾ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਫੇਰਿਆ ਗਿਆ। ਸਾਡੇ ਨਾਲ barnala ਦੇ SSP Muhammad Sarfaraz ਆਲਮ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, dainik savera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ, ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਫੇਰਿਆ ਗਿਆ ਜੀ?
ਨਿਰਮਲ ਜੀ, ਜਦੋਂ ਤੋਂ ਯੁੱਧ ਨਸ਼ੇ ਵਿਰੁੱਧ ਸਟਾਰਟ ਹੋਇਆ ਹੈ, barnala police ਹਰ ਪੱਧਰ ਤੇ ਕੰਮ ਕਰਦੀ ਆ ਰਹੀ ਹੈ। barnala police ਵੱਲੋਂ ਹੁਣ ਤੱਕ 8 ਜਿਹੜੇ ਇਲੀਗਲ ਉਸਾਰੀ ਸੀਗੇ, ਜਿਨ੍ਹਾਂ ਦਾ ਲਿੰਕੇਜਸ ਨਸ਼ਾ ਤਸਕਰ ਨਾਲ ਸੀਗਾ, ਉਹਨਾਂ ਨੂੰ ਢਾਇਆ ਗਿਆ ਸੀਗਾ। ਅੱਜ ਅਸੀਂ ਧਨੌਲਾ ਏਰੀਆ ਦੇ ਵਿੱਚ ਖੜ੍ਹੇ ਹਾਂ। ਇੱਥੇ ਜਿਹੜਾ ਇਹ ਸਟਰਕਚਰ ਹੈ, ਇਹ 9th ਯਾਨੀ ਨੌਵਾਂ ਸਟਰਕਚਰ ਹੈ ਔਰ ਜਿਹੜਾ ਇਹ ਮਾਲਿਕ ਸੀਗਾ ਸ਼ਿਵ ਕੁਮਾਰ ਸਨ ਆਫ ਮਹਾਵੀਰ ਪ੍ਰਸਾਦ, ਉਹ ਵੀ ਨਸ਼ਾ ਤਸਕਰ ਦੇ ਨਾਲ ਜੁੜਾ ਹੋਇਆ ਸੀਗਾ ਔਰ ਨਸ਼ਾ ਤਸਕਰੀ ਦੇ ਕਾਲੀ ਕਮਾਈ ਨਾਲ ਇਹ ਮਕਾਨ ਬਣਾਇਆ ਗਿਆ ਸੀਗਾ। ਜਿਹੜੇ ਇਹ ਮਕਾਨ ਇਹ ਮਾਰਕੀਟ ਕਮੇਟੀ ਦਾ ਸੀਗਾ, ਉਹਨਾਂ ਵੱਲੋਂ ਪ੍ਰੋਪਰ ਵੈਰੀਫਾਈ ਕੀਤਾ ਗਿਆ ਔਰ ਇਸ ਸਟਰਕਚਰ ਨੂੰ ਇਲੀਗਲ ਪਾਇਆ ਗਿਆ ਸੀਗਾ। ਇਸ ਕਰਕੇ ਜਾਬਤੇ ਅਨੁਸਾਰ ਇਹਨੂੰ ਅੱਜ ਢਾਇਆ ਜਾ ਰਿਹਾ ਹੈ।
ਸਰ, ਕਾਹਦੇ ਕਾਹਦੇ ਮਾਮਲੇ ਦਰਜ ਸੀ ਇਹਦੇ ਜੀ?
ਇਹ ਸ਼ਿਵ ਕੁਮਾਰ ਦੇ ਖਿਲਾਫ 8 ਮੁਕੱਦਮੇ ਦਰਜ ਹੈ। ਪਹਿਲੇ ਇਹ ਸ਼ਰਾਬ ਤਸਕਰੀ ਦਾ ਕੰਮ ਕਰਦਾ ਸੀਗਾ, ਹੌਲੀ ਹੌਲੀ ਇਹ ਨਸ਼ਾ ਤਸਕਰੀ ਦੇ ਕੰਮ 'ਚ ਇਨਵੋਲਵ ਹੋ ਗਿਆ। ਜਿਹੜਾ ਲਾਸਟ ਮੁਕੱਦਮਾ ਹੈ ਸਤੰਬਰ ਮਹੀਨੇ ਦਾ ਹੈ, ਉਹਦੇ ਵਿੱਚ ਇਹ barnala ਜੇਲ੍ਹ ਦੇ ਵਿੱਚ ਹੀ ਬੰਦ ਹੈ।
ਸਰ, ਪਰਿਵਾਰ ਹੁਣ ਫਰਾਰ ਹੈ ਜੀ?
ਪਰਿਵਾਰ ਨੂੰ ਨੋਟਿਸ ਦਿੱਤਾ ਗਿਆ ਸੀਗਾ, ਇਸ ਕਰਕੇ ਉਹਨਾਂ ਵੱਲੋਂ ਘਰ ਨੂੰ ਖਾਲੀ ਕਰ ਦਿੱਤਾ ਗਿਆ ਸੀ because ਉਹਨਾਂ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਸੀਗਾ। ਔਰ ਫਿਰ ਜਾਬਤੇ ਅਨੁਸਾਰ ਮਾਰਕੀਟ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਨੂੰ ਇੰਸ਼ੋਰ ਕਰਦੇ ਹੋਏ ਉਹਨੂੰ ਢਾਹ ਰਹੇ ਹਾਂ।
ਸਰ, ਟੋਟਲ ਜੇ ਗੱਲ ਕਰੀਏ ਹੁਣ ਤੱਕ ਕਿੰਨੇ ਪਰਚੇ ਦਰਜ ਹੋ ਗਏ ਜੀ?
ਦੇਖੋ, barnala ਸ਼ਹਿਰ ਜ਼ਿਲ੍ਹੇ ਦੇ ਵਿੱਚ ਮਾਰਚ ਤੋਂ ਲੈ ਕੇ ਅੱਜ ਦੀ ਗੱਲ ਕਰਾਂ 17 ਨਵੰਬਰ 2025 ਤੱਕ 648 ਨਸ਼ਾ ਤਸਕਰ ਨੂੰ ਰਾਉਂਡ ਅਪ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀਗਾ ਔਰ 345 ਪਲੱਸ NDPS ਦੇ FIR ਦਰਜ ਕੀਤੇ ਗਏ ਨੇ।
ਤੇ ਪ੍ਰਾਪਰਟੀ ਸਰ ਕਿੰਨੀ ਸੀਲ ਕੀਤੀ ਗਈ ਹੁਣ ਤੱਕ?
ਪ੍ਰਾਪਰਟੀ 4 ਕਰੋੜ 72 ਲੱਖ ਦੀ ਪ੍ਰਾਪਰਟੀ ਹੈ। ਉਹਨਾਂ ਨੂੰ ਜਿਹੜਾ 68F provision ਹੁੰਦਾ NDPS ਦਾ, ਉਹਦੇ ਤਹਿਤ ਫਰੀਜ਼ ਕੀਤਾ ਗਿਆ ਹੈ।
ਲਗਾਤਾਰ barnala police ਨਸ਼ੇ ਨੂੰ ਠੱਲ ਪਾ ਰਹੀ ਹੈ ਸਰ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਇਨਸ਼ੋਰ ਕਰ ਰਹੇ ਕਿ ਜਿਹੜਾ ਇਹ ਨਸ਼ੇ ਦੇ ਖਿਲਾਫ ਸਾਡੀ ਕਾਰਵਾਈ ਹੈ ਲਗਾਤਾਰ ਜਾਰੀ ਰਹੇ। ਅਸੀਂ ਰੈਗੂਲਰ ਮੋਨੀਟਰ ਵੀ ਕਰਦੇ, ਜਿਹੜੇ ਜਿਹੜੇ ਅਕਿਊਜ਼ਡ ਬੇਲ 'ਤੇ ਵੀ ਬਾਹਰ ਆਉਂਦੇ, ਉਹਨਾਂ ਦੀ ਗਤੀਵਿਧੀ ਨੂੰ ਵੀ ਅਸੀਂ ਮੋਨੀਟਰ ਕਰਦੇ ਹਾਂ, ਉਹਨਾਂ ਨੂੰ ਸਰਵੇਲੈਂਸ 'ਤੇ ਰੱਖਦੇ ਹਾਂ। ਇਨ ਕੇਸ ਉਹ ਮੁੜ ਨਸ਼ੇ ਤਸਕਰੀ ਦੇ ਕੰਮ 'ਚ ਸ਼ਾਮਿਲ ਹੋ ਜਾਂਦੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ। ਇਸ ਕਰਕੇ ਜਿਹੜਾ ਇਹ ਸਾਡਾ ਯੁੱਧ ਹੈ ਨਸ਼ੇ ਦੇ ਵਿਰੁੱਧ ਜਾਰੀ ਹੈ, ਅੱਗੇ ਵੀ ਜਾਰੀ ਰਹੇਗਾ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਮਤਲਬ ਨਸ਼ੇ ਤੇ ਠੱਲ ਪੈ ਜਾਏ।
ਸਰ, ਨਸ਼ਾ ਤਸਕਰ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਮੈਂ ਯੁਵਾ ਪੀੜ੍ਹੀ ਤੇ ਜਿਹੜੇ ਵੀ ਬੰਦੇ ਨਸ਼ਾ ਤਸਕਰੀ ਨਾਲ ਜੁੜੇ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕਾਲੇ ਰਸਤੇ ਨੇ, ਕਾਲੀ ਕਮਾਈ ਦੇ ਜਿਹੜੇ ਰਸਤੇ ਹੁੰਦੇ ਉਹਨਾਂ ਦਾ ਅੰਤ ਮਾੜਾ ਹੀ ਹੁੰਦਾ। ਇਸ ਕਰਕੇ ਸਹੀ ਕੰਮ 'ਚ ਇਨਵੋਲਵ ਹੋ, ਸਹੀ ਤਰੀਕੇ ਨਾਲ ਇੱਜ਼ਤ ਇਮਾਨਦਾਰੀ ਨਾਲ ਕੰਮ ਕਰਕੇ ਪੈਸੇ ਕਮਾਏ ਤੇ ਸਹੀ ਜੀਵਨ ਬਤੀਤ ਕਰੇ।
ਸਰ, ਜੇ ਕੋਈ ਨਸ਼ਾ ਤਸਕਰ ਬਾਰੇ ਜਾਣਕਾਰੀ ਦੇਣਾ ਚਾਹਵੇ ਉਹਨੂੰ ਕੀ ਕਹਿਣਾ?
ਤਾਂ ਸੇਫ ਪੰਜਾਬ ਜਿਹੜੀ ਟਿਪ ਲਾਈਨ ਹੈ, ਉਹਦੇ ਵਿੱਚ ਸਾਨੂੰ ਰੈਗੂਲਰ ਟਿਪ ਲਾਈਨ ਆ ਰਹੇ ਹੈ ਔਰ ਸਾਡੇ ਵੱਲੋਂ ਲਗਭਗ 250 ਪਲੱਸ FIR public ਦੇ ਇਨਫੋਰਮੇਸ਼ਨ 'ਤੇ ਹੀ ਦਰਜ ਕੀਤੇ ਗਏ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਕਿ ਉਹ ਸਾਨੂੰ ਇਨਫੋਰਮੇਸ਼ਨ ਦੇ, ਜਿੱਥੇ ਵੀ ਨਸ਼ਾ ਵਿਕਦਾ ਹੈ ਜਾਂ ਨਸ਼ਾ ਕੰਜ਼ੰਪਸ਼ਨ ਹੁੰਦਾ ਹੈ। ਦੇਖੋ, ਪਹਿਲੇ ਇੱਕ ਕੰਸੈਪਟ ਸੀਗਾ ਡਰੱਗ ਹੌਟਸਪੌਟ, ਯਾਨੀ ਜਿੱਥੇ ਨਸ਼ਾ ਜ਼ਿਆਦਾ ਸੇਲ ਹੁੰਦਾ ਸੀਗਾ। ਸਾਡੇ ਵੱਲੋਂ ਇੱਕ ਨਇਆ ਕੰਸੈਪਟ ਰਿਕਵਰ ਕੀਤਾ ਗਿਆ ਜਿਹਦੇ ਵਿੱਚ ਡਰੱਗ ਕੰਜ਼ੰਪਸ਼ਨ ਹੌਟਸਪੌਟ, ਜਿੱਥੇ ਨਸ਼ਾ ਕਰਨ ਵਾਲੇ ਜ਼ਿਆਦਾ ਪਾਏ ਜਾਂਦੇ ਹੈ, ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਔਰ ਉਹਨਾਂ 'ਤੇ ਵੀ ਅਸੀਂ ਕ੍ਰੈਕਡਾਊਨ ਕਰਾਂਗੇ ਸੋ that complete ਜਿਹੜਾ ਚੇਨ ਹੈ ਨਸ਼ਾ ਤਸਕਰੀ ਦਾ ਉਹ ਟੁੱਟ ਜਾਏ।
ਸਰ, ਇਹ ਸਨ barnala ਦੇ SSP Muhammad Sarfaraz ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। dainik savera ਲਈ ਨਿਰਮਲ ਕੁਮਾਰ ਦੀ ਰਿਪੋਰਟ, barnala.